ਇਹ ਜਿਹੜਾ ਹੈਗਾ ਅੱਜ ਦਾ ਰੋਡ ਸ਼ੋਅ ਬਰਨਾਲੇ ਦਾ, ਇਹ ਮੂੰਹ ਬੋਲਦੀ ਤਸਵੀਰ ਹੈ ਕਿ ਲੋਕਾਂ ਨੇ ਮਨ ਬਣਾ ਲਿਆ, ਰਿਕਾਰਡ ਤੋੜ ਵੋਟਾਂ ਨਾਲ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਦੀਪ ਢਿੱਲੋਂ ਨੂੰ ਜਿਤਾਉਣਗੇ, ਕਿਉਂਕਿ ਇਹ ਆਪ ਤੋਂ ਤੇ ਬੀਜੇਪੀ ਦੀ ਸਰਕਾਰ ਸਾਰਿਆਂ ਤੋਂ ਬਹੁਤ ਤੰਗ ਹੋ ਚੁੱਕੇ ਨੇ। ਇਸ ਲਈ ਉਹਦਾ ਬਦਲਾ ਲੈਣ ਵਾਸਤੇ ਇਹ ਇੱਕ ਝਟਕਾ ਦੇਣਾ ਚਾਹੁੰਦੇ ਆ ਲੋਕ, ਤਾਂ ਕਿ ਨਿਰਾਸ਼ਤਾ ਸਾਡੀ ਪਹੁੰਚ ਸਕੇ ਸਰਕਾਰ ਦੇ ਅਸੀਂ ਖਿਲਾਫ ਆ। ਦੇਖੋ, ਬਰਨਾਲਾ ਮੈਨੂੰ ਮਾਣ ਤੇ ਖੁਸ਼ੀ ਹੈ, ਬਰਨਾਲਾ ਮੇਰੇ ਮਾਪਿਆਂ ਪੇਕਿਆਂ ਦਾ ਜਿਹੜਾ ਹੈਗਾ ਹਲਕਾ ਰਿਹਾ ਹੈ ਔਰ ਮੈਂ ਜਦੋਂ ਜ਼ਿਲ੍ਹਾ ਬਣਿਆ, ਮੈਂ ਚੇਅਰਪਰਸਨ ਸੀ ਉਸ ਕਮੇਟੀ ਦੀ ਤੇ ਮੈਂ ਸਾਰੇ ਰੋਕਣ ਦੇ ਬਾਵਜੂਦ ਬਰਨਾਲੇ ਨੂੰ ਉਸ ਵਕਤ ਜ਼ਿਲ੍ਹਾ ਬਣਾਇਆ। ਅਸੀਂ ਅੱਜ ਉਸ ਬਰਨਾਲੇ ਵਿੱਚ ਫਿਰਦੇ ਹਾਂ ਤੇ ਇਸ ਲਈ ਬਰਨਾਲਾ ਵਾਸੀਆਂ ਨੂੰ ਕਹਿੰਦੇ ਹਾਂ, ਤੁਹਾਡਾ ਦੇਣਾ ਨਹੀਂ ਦੇ ਸਕਦੇ, ਤੁਸੀਂ ਹਮੇਸ਼ਾ ਸਾਡੇ ਨਾਲ ਰਹੇ ਹੋ। ਦੇਸ਼ ਭਗਤਾਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਸੇਵਾ ਸਿੰਘ ਠੀਕਰੀ ਵਾਲਾ ਦੀ, ਤੇ ਇਹਨਾਂ ਦਾ ਸਾਰਿਆਂ ਦਾ ਜਿਹੜਾ ਹੈਗਾ ਮੁੱਲ ਮੋੜਿਆ ਨਹੀਂ ਜਾ ਸਕਦਾ ਕੁਰਬਾਨੀਆਂ ਦੇਸ਼ ਭਗਤਾਂ ਦੀਆਂ ਦਾ। ਮੈਂ ਸਭ ਨੂੰ ਚਾਹੁੰਦੀ ਹਾਂ ਕਿ ਚੜ੍ਹਦੀ ਕਲਾ 'ਚ ਰਹੋ, ਅਮਨ ਤੇ ਸ਼ਾਂਤੀ ਰੱਖੋ ਔਰ ਜਿਹੜੀਆਂ ਸਰਕਾਰਾਂ ਲੋਕਾਂ ਦੇ ਲਹੂ ਪੀਂਦੀ ਹੈ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿਓ।
ਅੱਜ ਮੈਂ ਸਮਝਦਾ ਅਨਪ੍ਰੈਸੀਡੈਂਟਡ ਇਕੱਠ ਹੋਇਆ, ਲੋਕ ਆਪਣੇ ਆਪ ਨਿਕਲੇ ਨੇ ਵੱਡੇ ਪੈਮਾਨੇ ਤੇ। ਬਰਨਾਲੇ ਦੇ ਵਿੱਚ ਸਰਦਾਰ ਕੁਲਦੀਪ ਸਿੰਘ ਢਿੱਲੋਂ ਦੀ ਇਤਿਹਾਸਕ ਜਿੱਤ ਹੋਏਗੀ। ਐਂਡ ਜਿਹੜਾ ਗੜ੍ਹ ਸੀ ਆਪ ਦਾ ਬਰਨਾਲਾ ਤੇ ਸੰਗਰੂਰ, ਇੱਥੋਂ ਹੀ ਸੰਗਰੂਰ ਤੇ ਬਰਨਾਲੇ ਦੇ ਲੋਕ ਇਹਨਾਂ ਦਾ ਜੜ੍ਹ ਉਖੇੜਨਗੇ। ਇਹ 92 ਨੇ, ਨੰਬਰ 'ਚ 92 ਨੇ ਤੇ ਹੁਣ 92 ਸਾਲ ਨਹੀਂ ਆਉਂਦੇ। ਮੈਂ ਇੰਨਾ ਗੱਲ ਕਰ, ਇਤਿਹਾਸਿਕ, ਅਨਪ੍ਰੈਸੀਡੈਂਟਡ ਇਤਿਹਾਸਿਕ ਵੱਡੇ ਮਾਰਜਨ ਵੱਲ ਕਾਲਾ ਢਿੱਲੋਂ ਦੀ ਵਿਕਟਰੀ ਵੱਲ ਨੂੰ ਜਾ, ਜਿੱਤ ਵੱਲ ਨੂੰ ਜਾ।
ਇਹ ਡੋਰ ਟੂ ਡੋਰ ਇਹ ਦੱਸਿਆ ਆ ਵੀ ਇਹ ਲੋਕਾਂ ਦਾ ਪਿਆਰ ਵੇਖੋ ਸਾਰੇ ਜਾਣੇ, ਇਹ ਕਿੱਦਾਂ ਇੱਕ ਗਰੀਬ ਤੋਂ ਲੈ ਕੇ ਇੱਕ ਜੋ ਵੀ ਵਪਾਰੀ ਵਰਗ ਆ, ਜੋ ਵੀ ਕਿਸਾਨ ਵਰਗ ਆ, ਮਜ਼ਦੂਰ ਵਰਗ ਆ, ਸਾਰਾ ਕਿਸ ਤਰ੍ਹਾਂ ਨਾਲ ਇਕੱਠਾ ਹੋ ਕੇ ਤੁਰਿਆ। ਇਹ ਵੇਖੋ ਤੁਸੀਂ ਕਿੱਦਾਂ ਠਾਠਾਂ ਮਾਰਦਾ ਨਾਲ ਆਪਣੇ ਆਗੂ ਨੂੰ ਜਿਤਾਉਣ ਲਈ ਤਤਪਰ ਹੋਇਆ ਪਿਆ ਆ। ਇਹ ਦੇਖੋ ਤੁਸੀਂ, ਸਾਨੂੰ ਆਪਣੇ ਬਰਨਾਲਾ ਵਾਸੀਆਂ ਦਾ ਪਿਆਰ ਮੈਨੂੰ ਬਹੁਤ ਜ਼ਿਆਦਾ ਮਿਲ ਰਿਹਾ, ਪਰ ਫਿਰ ਵੀ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਇਹ ਮੇਰੇ ਨਾਲ ਮੈਨੂੰ ਮੇਰੇ ਆਪਣੇ ਪਤੀ ਨੂੰ ਮੇਰੇ ਨੂੰ ਜਿਤਾ ਕੇ ਕਾਮਯਾਬ ਕਰਕੇ ਆਪਣੇ ਸੁਪਨੇ ਪੂਰੇ ਕਰਨ।